ਅਤੀ ਸਤਿਕਾਰਯੋਗ ਤੇ ਸਾਧ ਸੰਗਤ, ਜਿਹੜੇ ਵੀ ਸੇਵਾ ਕੋ ਨਿਹਾਲ, ਸਤਿ ਸ੍ਰੀ ਅਕਾਲ।
ਕਿਰਪਾਲ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਇੱਥੇ ਪ੍ਰੋਗਰਾਮ ਕਰਵਾਇਆ ਜਾ ਰਿਹਾ?
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਭਰਾ ਵਿਖੇ ਤੇਰਾਂ ਹਾੜ ਨੂੰ ਬਾਬਾ ਕਾਹਨ ਸਿੰਘ ਜੀ, ਬਾਬਾ ਮਸੰਦਾ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਸ ਵਾਰ ਇਸ ਵਿੱਚ ਹਜ਼ੂਰੀ ਰਾਗੀ ਬਾਬਾ ਵੀਰ ਸਿੰਘ ਜੀ ਬੁਲਾਏ ਗਏ ਹਨ, ਜੋ ਕੀਰਤਨ ਕਰਕੇ ਸੰਗਤਾਂ ਨੂੰ ਗੁਰੂ ਗੁਰੂ ਕੀਰਤਨ ਦੇ ਗੁਰੂ ਇਤਿਹਾਸ ਦੇ ਨਾਲ ਜੋੜਨਗੇ। ਇਸ ਤੋਂ ਬਾਅਦ ਵ- ਪ੍ਰਚਾਰਕ ਭਾਈ ਦਰਬਾਰ ਸਿੰਘ ਨੂੰ ਬੁਲਾਇਆ ਗਿਆ ਹੈ, ਜੋ ਸਿੱਖ ਧਰਮ ਬਾਰੇ ਜਨਤਾ ਨੂੰ ਦੱਸਣਗੇ ਅਤੇ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਨਗੇ। ਇਸ ਤੋਂ ਬਾਅਦ ਢਾਡੀ ਭਾਈ ਮਿਲਖਾ ਸਿੰਘ ਮੋਦੀ ਨੂੰ ਬੁਲਾਇਆ ਗਿਆ ਹੈ, ਜੋ ਸੰਗਤਾਂ ਨੂੰ ਸਿੱਖ ਇਤਿਹਾਸ ਬਾਰੇ ਦੱਸਣਗੇ ਅਤੇ ਸਿੱਖ ਇਤਿਹਾਸ ਬਾਰੇ ਚਾਨਣਾ ਪਾਉਣਗੇ। ਇਹਦੇ ਨਾਲ ਹੀ ਭਾਈ ਵਰਿਆਮ ਸਿੰਘ ਸਭਰਾ ਕਮਿਸ਼ਨ ਨੂੰ ਸੱਦਿਆ ਗਿਆ ਹੈ, ਉਹ ਵੀ ਸੰਗਤਾਂ ਨੂੰ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕਰਨਗੇ ਤੇ ਗੁਰੂ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਨਗੇ ਅਤੇ ਆਉਣ ਵਾਲੇ ਬੱਚਿਆਂ ਨੂੰ ਵੀ ਸਿੱਖ ਧਰਮ ਬਾਰੇ ਵਿਆਖਿਆ ਕਰਨਗੇ, ਚਾਨਣਾ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ।
ਪਿੰਡ ਸਭਰਾ ਤੇ ਇਹ ਅਪੀਲ ਕਰਦਾ ਵੀ ਸਾਧ ਸੰਗਤਾਂ ਨੂੰ, ਸਾਰੇ ਆਪਣੇ ਆਪਾਂ ਬਾਬਾ ਕਾਹਨ ਸਿੰਘ ਜੀ ਦੇ ਇੱਥੇ ਦਰਸ਼ਨ ਆ ਕੇ ਦਿਆ ਕਰੀਏ, ਸੇਵਾ ਕਰੀਏ ਅਗਰ ਹੱਥੀਂ ਵੀ ਤੇ ਆ ਕੇ ਆਪ ਜਸ ਵੀ ਸੁਣੋ ਗੁਰੂ ਘਰ ਦਾ। ਇੱਥੇ ਕਵੀਸ਼ਰ ਵੀ ਲੱਗੇ ਆ, ਕੀਰਤਨੀਏ ਵੀ ਲਾਏ ਆ ਤੇ ਲੰਗਰ ਪਾਣੀ ਸਭ ਚੱਲਣ ਡਿਆ। ਹੱਥੀਂ ਸੇਵਾ ਵੀ ਕਰੋ ਤੇ ਆ ਕੇ ਆਪਦਾ ਇੱਥੇ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਕਾਹਨ ਸਿੰਘ, ਧੰਨ ਧੰਨ ਬਾਬਾ ਮਸੱਦਾ ਸਿੰਘ ਜੀ ਦੀ ਸਾਲਾਨਾ ਬਰਸੀ ਤੇਰਾਂ ਨੂੰ ਮਨਾਈ ਜਾਂਦੀ ਆ। ਸੰਗਤਾਂ ਦੇ ਸੰਯੋਗ ਦੇ ਨਾਲ, ਨਗਰ ਦੇ ਸੰਯੋਗ ਦੇ ਨਾਲ ਮਨਾਈ ਜਾਂਦੀ ਆ ਤੇ ਇਹ ਮਹਾਰਾਜ ਕਿਰਪਾ ਕਰੇ ਨਗਰ ਤੇ, ਸਾਰੇ ਨਗਰ ਦੀ ਚੜ੍ਹਦੀ ਕਲਾ ਕਰੇ ਤੇ ਇਸ ਤਰ੍ਹਾਂ ਹੀ ਮਹਾਰਾਜ ਗਾਂਹ ਦੁਨੀਆ ਭਰੇ, ਇਸ ਤਰ੍ਹਾਂ ਬਰਸੀਆਂ ਮਨਾਉਂਦੇ ਰਹੀਏ ਤੇ ਕੰਮ ਚੱਲਦੇ ਰਹਿਣ। ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।